ਹਾਂਜੀ ਦੋਸਤੋ, ਪਸ਼ੂ ਮੰਡੀ ਡੱਬਵਾਲੀ ਤੋਂ ਇੱਕ ਹੋਰ ਸੋਹਣੀ ਵੈੜ ਪਿਓਰ ਐੱਚਐੱਫ ਚ, ਮੈਨੂੰ ਲੱਗਦਾ ਪਹਿਲੇ ਸੂਏ ਆ ਹਜੇ ਤੇ ਹੈ ਵੀ ਗੱਭਣ। ਪੂਰੀ ਜਾਣਕਾਰੀ ਆਪਾਂ ਓਨਰ ਤੋਂ, ਮਾਲਕ ਤੋਂ ਲੈ ਕੇ ਦਿੰਨੇ ਹੈਗੇ। ਇੱਕ ਵਾਰੀ ਗਾਂ ਦੇ ਉੱਤੇ ਨਾ ਨਜ਼ਰ ਮਾਰ ਲਓ, ਕੱਦ ਕਾਠ, ਫੇਸ ਕੁਆਲਿਟੀ, ਅਡਰ ਕੁਆਲਿਟੀ ਇੱਕ ਨੰਬਰ, ਤੇ ਫੇਸ ਦੇ ਉੱਤੇ ਜਿਹੜੀ ਚਮਕ ਆ, ਬਾਡੀ ਦੇ ਉੱਤੇ ਜਿਹੜੀ ਸ਼ਾਈਨਿੰਗ ਆ, ਉਹ ਵੀ ਇੱਕ ਨੰਬਰ ਹੈ ਜੀ। ਪੂਰੇ ਵਧੀਆ ਗੁਲਾਈ ਦੇ ਵਿੱਚ ਅਡਰ ਹੈ ਸਾਰੇ ਦਾ ਸਾਰਾ। ਦੋ ਤਿੰਨ ਨਗ ਬਾਈ ਇੱਥੇ ਜਿਹੜੇ ਆ ਖੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਬਾਈ ਸੇਲ ਕਰਨ ਲਈ ਪਸ਼ੂ ਮੰਡੀ ਡੱਬਵਾਲੀ ਅੱਜ ਲੈ ਕੇ ਆਏ ਆ, ਤੇ ਪੂਰੀ ਜਾਣਕਾਰੀ ਡਿਟੇਲ ਆਪਾਂ ਬਾਈ ਹੋਰਾਂ ਤੋਂ ਲੈ ਕੇ ਦਿੰਨੇ ਆ ਪਸ਼ੂਆਂ ਦੇ ਬਾਰੇ, ਤੇ ਕੰਟੈਕਟ ਨੰਬਰ ਵੀ ਲੈ ਕੇ ਦੇਵਾਂਗੇ। ਕਿਸੇ ਵੀ ਵੀਰ ਨੇ ਕੋਈ ਜਾਣਕਾਰੀ ਇਹਨਾਂ ਗਾਵਾਂ ਦੀ ਲੈਣੀ ਹੋਵੇ, ਬਾਈ ਨਾਲ ਸੰਪਰਕ ਕਰਨਾ ਹੋਵੇ ਤਾਂ ਕਰ ਸਕਦਾ ਗਾ। ਕਰਦੇ ਹਾਂ ਜੀ ਗੱਲਬਾਤ, ਲੈਣੇ ਡਿਟੇਲ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਨੰਬਰ ਬੋਲ ਦਿਓ ਵੀਰੇ।
ਚਮਕੌਰ ਸਿੰਘ ਵੀਰੇ।
ਜੀ, ਮੋਬਾਈਲ ਨੰਬਰ
ਉਨਾਸੀ ਸੱਤ ਸੌ ਤੇਤੀ ਵੀਰੇ, ਜ਼ੀਰੋ ਬਵੰਜਾ ਪੰਦਰਾਂ ਜੀ।
ਜੀ ਉਨਾਸੀ ਸੱਤ ਸੌ ਤੇਤੀ
ਹਾਂ, ਜ਼ੀਰੋ ਬਵੰਜਾ ਪੰਦਰਾਂ।
ਜ਼ੀਰੋ ਬਵੰਜਾ ਪੰਦਰਾਂ। ਠੀਕ ਹੈ। ਪਿੰਡ ਕਿਹੜਾ ਵੀਰੇ?
ਮੰਗਵਾਲ ਵੀਰੇ, ਸੰਗਰੂਰ ਦੇ ਨਾਲ ਲੱਗਦਾ ਜੀ।
ਮੰਗਵਾਲ, ਸੁਨਾਮ ਦੇ ਨਾਲ, ਸੰਗਰੂਰ ਦੇ।
ਸੰਗਰੂਰ ਦੇ, ਸੰਗਰੂਰ। ਹਾਂ ਜੀ।
ਠੀਕ ਹੈ। ਤੇ ਬਈ ਆਹ ਗਾਂ ਦੀ ਡਿਟੇਲ, ਸੂਆ ਕਿਹੜਾ ਹੈਗਾ?
ਇਹ ਪਹਿਲਣ ਆ ਵੀਰੇ, ਦੋ ਦੰਦ ਆ।
ਪਹਿਲਣ, ਦੋ ਦੰਦ। ਤੇ ਦੁੱਧ ਦਾ ਕੀ ਰਿਕਾਰਡ ਹੈ ਇਹਦਾ? ਮਤਲਬ ਐਤਕੀ ਕਿੰਨਾ ਕੁ?
ਇਹ ਦੋ ਨੇ ਸੂਣ ਵਾਲੇ ਵੀਰੇ, ਦੇ ਦੂਗੀ ਪੱਚੀ ਛੱਬੀ ਕਿਲੋ ਆਰਾਮ ਨਾਲ ਵੀਰੇ, ਵੀਹ ਵੀ ਦੇ ਸਕਦੀ ਆ ਆਈ ਪੱਚੀ ਛੱਬੀ ਤੋਂ।
ਨਹੀਂ, ਐਤਕੀ ਕਿੰਨਾ ਕੁ? ਪੱਚੀ ਛੱਬੀ ਕਿਲੋ ਦੇ ਦੂਗੀ। ਠੀਕ ਹੈ, ਬਾਕੀ ਸੇਵਾ ਤੇ ਆ।
ਹਾਂ ਜੀ।
ਠੀਕ ਹੈ, ਮੁੱਲ ਕੀ ਕਰਦੇ ਹੋ ਬਈ?
ਇਹਦਾ ਇੱਕ ਦੀ ਵੀਰੇ,
ਇੱਕ ਤੀਹ। ਅਖੀਰ ਕਿੱਥੋਂ ਤੱਕ ਛੱਡੋਗੇ?
ਇਹਦਾ ਇੱਕ ਪੱਚੀ ਦੀ।
ਇੱਕ ਪੱਚੀ ਦੀ। ਦੂਜੀ ਗਾਂ ਬਈ ਐਸੇ ਬਾਈ ਦੀ ਤੁਹਾਡੇ ਸਾਹਮਣੇ ਹੈਗੀ, ਪੂਰੀ ਜਾਣਕਾਰੀ ਇਹਦੀ ਵੀ ਲੈ ਕੇ ਦਿੰਨੇ ਆ। ਦੋਵੇਂ ਪਸ਼ੂਆਂ ਦੀ ਪੂਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਥੋੜਾ ਜਿਹਾ ਗਾਂ ਕਹਿੰਦੇ ਫਾਰਮ ਤੋਂ ਆਈ ਹੈ ਤੇ ਮਾੜਾ ਜਿਹਾ ਧੱਕਾ ਥੋੜਾ ਜ਼ਿਆਦਾ ਕਰਦੀ ਹੈ, ਭੱਜ ਨੱਠ ਕਰਦੀ ਹੈਗੀ। ਬਾਕੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ ਵੀਰੇ ਤੋਂ। ਕੱਦ ਕਾਠ ਇਹਦਾ ਵੀ ਬਹੁਤ ਹੀ ਸੋਹਣਾ। ਬਈ ਇਹ ਦੂਜੀ ਗਾਂ ਦੀ ਡਿਟੇਲ।
ਇਹ ਖੀਰੀ ਆ ਵੀਰੇ, ਇਹ ਹਜੇ ਲਜੂ ਦਸ ਬਾਰਾਂ ਦਿਨ ਵੀਰੇ।
ਖੀਰੀ ਹੈਗੀ, ਦਸ ਬਾਰਾਂ ਦਿਨ ਲੈ ਜੂਗੀ। ਠੀਕ ਹੈ। ਤੇ ਆਹ ਕਿੰਨਾ ਕੁ ਹੱਥ ਟਾਈਮ ਕੱਢੂਗੀ ਇਹ?
ਇਹ ਵੀ ਹਫ਼ਤਾ ਕੁ ਲਜੂ ਵੀਰੇ।
ਹਫ਼ਤਾ ਕੁ ਲੈ ਜੂਗੀ, ਦਸ ਕੁ ਦਿਨ ਆ ਲੈ ਜੂ ਮਤਲਬ।
ਇਹ ਦਸ,
ਠੀਕ ਹੈ। ਤੇ ਬਈ ਇਹਦਾ ਦੁੱਧ ਦਾ ਕੀ ਅਨੁਮਾਨ ਲੱਗਦਾ?
ਇਹ ਦੋ ਵੀ ਪੈਂਤੀ ਤੋਂ ਉੱਪਰ ਵੀਰੇ ਕਿਲੋ।
ਪੈਂਤੀ ਤੋਂ ਉੱਤੇ ਉੱਤੇ।
ਹਾਂ ਜੀ,
ਠੀਕ ਹੈ, ਫਾਰਮ ਚੋਂ ਹੀ ਲੱਗਦੀ ਹੈ ਨਾ, ਕਾਫੀ ਅੜਚਨ ਵੀ ਜ਼ਿਆਦਾ ਕਰਦੀ ਹੈ।
ਫਾਰਮ ਦੇ ਵੀਰੇ।
ਠੀਕ ਹੈ, ਮੁੱਲ?
ਇਹਦਾ ਹਜੇ ਅੱਜ ਹੀ ਪਾ ਕੇ ਲਿੱਤੇ ਫਾਰਮ ਚੋਂ।
ਹਾਂ, ਮੁੱਲ ਕੀ ਕਰਦੇ ਹੋ ਬਈ?
ਇਹਦਾ ਦੋ ਸਵਾ ਦੋ ਜੀ
ਦੋ ਸਵਾ ਦੋ ਲੱਖ। ਠੀਕ ਹੈ, ਅਖੀਰ ਕਿੱਥੋਂ ਤੱਕ?
ਦੇ ਦਾਂਗੇ ਦੋ ਦੀ ਵੀਰੇ।
ਦੋ ਦੋ ਦੇ ਆਸੇ ਪਾਸੇ ਦੀ। ਠੀਕ ਹੈ, ਮੈਂ ਮਾਨਤਨ ਵਧੀਆ ਹੋ ਜਾਊਗਾ। ਠੀਕ ਹੈ, ਤੇ ਬਈ ਨੰਬਰ ਦੁਬਾਰਾ ਬੋਲ ਦਿਓ ਇੱਕ ਵਾਰੀ ਜੀ।
ਉਨਾਸੀ ਸੱਤ ਸੌ ਤੇਤੀ ਵੀਰੇ, ਜ਼ੀਰੋ ਬਵੰਜਾ ਪੰਦਰਾਂ ਵੀਰੇ।
ਠੀਕ ਹੈ ਵੀਰੇ, ਧੰਨਵਾਦ ਜੀ। ਹਾਂਜੀ ਦੋਸਤੋ, ਪੂਰੀ ਜਾਣਕਾਰੀ ਵੀਰੇ ਨੇ ਦੋਵੇਂ ਪਸ਼ੂਆਂ ਦੀ ਦੇਤੀ। ਪਸ਼ੂ ਦੋਵੇਂ ਹੀ ਸੋਹਣੇ ਆ। ਬਸ ਜਿਹੜੀ ਆਹ ਵੱਛੀ ਹੈ ਇਹ ਆਈ ਹੋਈ ਹੈ ਜੀ ਕਹਿੰਦੇ ਫਾਰਮ 'ਚੋਂ, ਤੇ ਤਾਂ ਕਰਕੇ ਅੜਚਨ ਜ਼ਿਆਦਾ ਕਰਦੀ ਹੈਗੀ, ਔਲ ਵੀ ਕਰਦੀ ਹੈ, ਮੰਡੀ ਦਾ ਕਦੇ ਬਾਹਰ ਨਹੀਂ ਨਿਕਲੀ ਹੋਣੀ, ਖੀਰੀ ਹੈ। ਬਾਕੀ ਥਣ ਲੇਵਾ ਬਹੁਤ ਹੀ ਸੋਹਣਾ ਲੱਗਿਆ ਹੋਇਆ ਹੈਗਾ, ਕੱਦ ਕਾਠ ਦੀ ਵੀ ਬਹੁਤ ਸੋਹਣੀ ਹੈ, ਛੋਟੇ ਕੰਨਾਂ ਦੀ ਹੈ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਬਾਕੀ ਵੀਰੇ ਨੇ ਆਪਦਾ ਨੰਬਰ ਵੀ ਦੇਤਾ ਜੀ, ਬਾਈ ਆਪਦਾ ਨਾਮ ਕੀ ਹੈ ਤੁਹਾਡਾ?
ਚਮਕੌਰ ਸਿੰਘ।
ਚਮਕੌਰ ਸਿੰਘ, ਠੀਕ ਹੈ ਜੀ, ਠੀਕ ਹੈ। ਚਮਕੌਰ ਵੀਰ ਨੇ ਨੰਬਰ ਵੀ ਦਿੱਤਾ ਹੋਇਆ ਜੀ, ਗੱਲਬਾਤ ਕਰ ਸਕਦੇ ਹੋ। ਘਰੇ ਵੀ ਨਗ ਹੁੰਦੇ ਆ ਅਵੇਲੇਬਲ ਹਨਾ, ਤੇ ਵਪਾਰ ਦਾ ਹੀ ਕੰਮ ਹੈਗਾ। ਬਾਕੀ ਪੂਰੀ ਜਾਣਕਾਰੀ ਹੋਰ ਵੀ ਜੇ ਤੁਸੀਂ ਨਗਾਂ ਦੀ ਲੈਣੀ ਹੈ, ਬਾਈ ਨਾਲ ਸੰਪਰਕ ਕਰਕੇ ਤੇ ਗੱਲਬਾਤ ਕਰ ਸਕਦੇ ਹੋ। ਹਰੇਕ ਪਸ਼ੂ ਮੰਡੀ ਆਉਂਦੇ ਹੁੰਦੇ ਆ ਵੀਰੇ।